ਦੋਸਤੋ, ਗੁਰਦੁਆਰਾ ਕਟਾਰ ਸਾਹਿਬ ਤੋਂ ਹੁਣ ਆਪਾਂ ਚੱਲਦੇ ਹਾਂ ਪਿੰਡ ਬਾਜਕ ਵੱਲ ਨੂੰ। ਬਰਸਾਤ ਵੀ ਹਲਕੀ ਹਲਕੀ ਹੋ ਰਹੀ ਹੈ ਤੇ ਆਜੋ ਅੱਜ ਤੁਹਾਨੂੰ ਕਰਾਉਣੇ ਆ ਗੁਰਦੁਆਰਾ ਪਾਤਸ਼ਾਹੀ ਦਸਵੀਂ ਪਿੰਡ ਬਾਜਕ ਦੇ ਦਰਸ਼ਨ। ਤਾਂ ਦੋਸਤੋ, ਬਾਜਕ ਪਿੰਡ ਦੇ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ, ਉਹ ਕੁਝ ਇਸ ਤਰ੍ਹਾਂ ਦਾ ਹੈ ਕਿ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਛੱਤਿਆਣਾ ਤੋਂ ਹੁੰਦੇ ਹੋਏ ਬਾਜਕ ਪਿੰਡ ਪਹੁੰਚੇ। ਬਾਜਕ ਪਿੰਡ ਦੇ ਲੋਕਾਂ ਨੇ ਤੇ ਪੂਰੀ ਸੰਗਤ ਦੇ ਲਈ ਭਾਰੀ ਮਾਤਰਾ ਦੇ ਵਿੱਚ ਦੁੱਧ ਲਿਆਂਦਾ ਤੇ ਗੁਰੂ ਸਾਹਿਬ ਨੇ ਸਾਰੀ ਸੰਗਤ ਨੂੰ ਛਕਣ ਲਈ ਕਿਹਾ, ਪਰ ਇੱਕ ਸਿੰਘ ਰਾਏ ਸਿੰਘ ਨੇ ਦੁੱਧ ਨਾ ਪੀਤਾ ਤਾਂ ਸੰਗਤਾਂ ਨੇ ਦਸ਼ਮੇਸ਼ ਪਿਤਾ ਦੇ ਕੋਲ ਉਸ ਦੀ ਸ਼ਿਕਾਇਤ ਕੀਤੀ ਕਿ ਇਸ ਨੇ ਦੁੱਧ ਨਹੀਂ ਪੀਤਾ। ਤਾਂ ਗੁਰੂ ਸਾਹਿਬ ਨੇ ਜਦੋਂ ਪੁੱਛਿਆ ਤਾਂ ਰਾਏ ਸਿੰਘ ਦਾ ਕਹਿਣਾ ਸੀ ਕਿ ਇਹ ਲੋਕ ਧਾੜਵੀ ਹਨ, ਚਰਾਂਦਾ ਵਿੱਚੋਂ ਲੋਕਾਂ ਤੋਂ ਵਿੱਚੋਂ ਧੱਕੇ ਨਾਲ ਲੋਕਾਂ ਦੀਆਂ ਮੱਝਾਂ ਗਾਵਾਂ ਹੱਕ ਲਿਆਉਂਦੇ ਨੇ, ਮਾਲਕ ਇਹਨਾਂ ਤੋਂ ਡਰਦੇ ਹੋਏ ਪਿੱਛਾ ਨਹੀਂ ਕਰਦੇ, ਕੱਟੜੂ ਬਛਰੂ ਦੁੱਧ ਤੋਂ ਬਿਨਾਂ ਮਰ ਜਾਂਦੇ ਨੇ। ਗੁਰੂ ਸਾਹਿਬ ਨੇ ਪਿੰਡ ਵਾਸੀਆਂ ਨੂੰ ਪੁੱਛਿਆ ਤਾਂ ਉਹਨਾਂ ਨੇ ਇਹ ਗੱਲ ਸਵੀਕਾਰ ਕੀਤੀ ਤੇ ਉਹਨਾਂ ਨੇ ਇਹ ਵਾਅਦਾ ਕੀਤਾ ਕਿ ਹੁਣ ਕਦੇ ਉਹ ਇਸ ਤਰ੍ਹਾਂ ਨਹੀਂ ਕਰਨਗੇ। ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਕਿਤੇ ਵੀ ਧਾੜੇ ਨਹੀਂ ਮਾਰਨੇ ਤੇ ਤੁਹਾਡੇ ਪਿੰਡ ਤੇ ਮਿਹਰ ਰਹੇਗੀ, ਦੁੱਧ ਦਾ ਕਦੇ ਵੀ ਕਾਲ ਨਹੀਂ ਪਵੇਗਾ। ਇਸ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਘਟਨਾ ਹੋਰ ਜਿਹੜੀ ਹੈਗੀ ਉਹ ਜੁੜੀ ਹੋਈ ਹੈ ਕਿ ਸਾਧਾਂ ਦੇ ਮੁਖੀ ਸੁੱਖੂ ਤੇ ਬੁੱਧੂ ਗੁਰੂ ਸਾਹਿਬ ਨੂੰ ਮਾਰਨ ਦੇ ਲਈ ਇੱਥੇ ਪਹੁੰਚੇ ਸੀ ਬਾਜਕ ਪਿੰਡ ਦੇ ਵਿੱਚ। ਆਪਣੇ ਸਰੰਗੀ ਤੇ ਹਥਿਆਰ ਰਸਤੇ ਦੇ ਵਿੱਚ ਲੁਕੋ ਆਏ ਸੀ ਤੇ ਜਦੋਂ ਆ ਕੇ ਸੰਗਤ ਵਿੱਚ ਬੈਠੇ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਪੁੱਛਿਆ, ਕਿਉਂ ਵੀ ਦੀਵਾਨਿਆ, ਸਾਰੰਗੀ ਕਿੱਥੇ ਲੁਕੋ ਆਇਆ ਹੈ? ਤਾਂ ਉਹ ਗੁਰੂ ਸਾਹਿਬ ਨੂੰ ਜਾਣੀ ਜਾਣ ਦੇਖ ਕੇ ਆਪਣੀ ਸਰੰਗੀ ਚੱਕ ਲਿਆਏ ਤੇ ਗੁਰੂ ਸਾਹਿਬ ਨੂੰ ਸੱਦ ਸੁਣਾਈ। ਇਹ ਉਹ ਪਵਿੱਤਰ ਬੇਰੀ ਹੈ ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ, ਨਾਲ ਸਰੋਵਰ ਮੌਜੂਦ ਹੈ।
ਤਾਂ ਦੋਸਤੋ, ਸੁੱਖੂ ਤੇ ਬੁੱਧੂ ਸਾਧਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਇੱਥੋਂ ਹੀ ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਨੂੰ ਜਿਸ ਤਰ੍ਹਾਂ ਮਾਛੀਵਾੜੇ ਦੇ ਵਿੱਚ ਪੀਰ ਬਣੇ ਸੀਗੇ, ਉੱਚ ਦਾ ਪੀਰ, ਤੋਂ ਉਹ ਪੀਰ ਬਣਨ ਤੇ ਅਸੀਂ ਤੁਹਾਨੂੰ ਉਸੇ ਤਰ੍ਹਾਂ ਦੇਖਣਾ ਚਾਹੁੰਦੇ ਹਾਂ। ਤੇ ਗੁਰੂ ਸਾਹਿਬ ਉੱਚ ਦਾ ਪੀਰ ਦੇ ਤਰ੍ਹਾਂ ਬਣੇ ਤੇ ਉਹਨਾਂ ਨੇ ਪਲੰਘ ਦੇ ਉੱਤੇ ਬਿਠਾ ਕੇ ਉਸ ਪਲੰਘ ਨੂੰ ਅੱਗੇ ਦੋਨਾਂ ਸਾਧਾਂ ਨੇ ਚੁੱਕਿਆ ਤੇ ਪਿੱਛੇ ਦੋ ਸਿੰਘ ਲੱਗੇ ਤੇ ਉਹਨਾਂ ਨੂੰ ਕੋਟ ਗੁਰੂ ਦੇ ਸਥਾਨ ਤੇ ਲੈ ਕੇ ਗਏ। ਦੋਸਤੋ, ਇਹ ਪਿੰਡ ਬਾਜਕ ਦਾ ਉਹੀ ਇਤਿਹਾਸਕ ਗੁਰੂ ਘਰ ਹੈ ਜਿੱਥੇ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੁਝ ਸਮਾਂ ਗੁਜ਼ਾਰਿਆ ਤੇ ਇੱਥੇ ਹੀ ਉਹ ਦੁਬਾਰਾ ਉੱਚ ਦੇ ਪੀਰ ਬਣ ਕੇ ਕੋਟ ਗੁਰੂ ਤੱਕ ਗਏ ਸੀਗੇ। ਆਪਾਂ ਦੋਸਤੋ ਪਹੁੰਚ ਗਏ ਹਾਂ ਘੁੱਦਾ ਸੈਂਟਰ ਯੂਨੀਵਰਸਿਟੀ ਦੇ ਕੋਲ ਦੀ ਕ੍ਰੋਸ ਕਰਦੇ ਹੋਏ। ਹੁਣ ਇੱਥੋਂ ਦੇ ਪਾਣੀ ਦੇ ਵਿੱਚ ਦੀ ਗੁਰਦੁਆਰਾ ਸਾਹਿਬ ਦੇ ਮੂਹਰੇ ਕਾਫੀ ਪਾਣੀ ਜਮ੍ਹਾਂ ਹੋ ਜਾਂਦਾ ਪਿੰਡ ਘੁੱਦੇ ਦੇ ਵਿੱਚ। ਹਾਲਾਂਕਿ ਬਾਕੀ ਰੋਡ ਸਾਰੀ ਇਹ ਵਧੀਆ ਸਾਫ਼ ਆ, ਪਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਥੇ ਕਾਫੀ ਨੀਵਾਂ ਥਾਂ ਔਰ ਇੱਥੇ ਪਾਣੀ ਇਕੱਠਾ ਹੋ ਜਾਂਦਾ। ਲਓ, ਅੱਜ ਇੱਕ ਵੱਖਰਾ ਨਜ਼ਾਰਾ ਵੀ ਦਿਖਾਉਣੇ ਆ। ਸਤਰੰਗੀ ਪੀਂਘ, ਉਹ ਵੀ ਇੱਕ ਨਹੀਂ ਬਲਕਿ ਦੋ ਦੋ। ਪਹਿਲੀ ਵਾਰ ਜ਼ਿੰਦਗੀ 'ਚ ਮੈਂ ਦੇਖੀ ਹੈ ਕਿ ਸਤਰੰਗੀ ਪੀਂਘ ਹੋਵੇ, ਉਹ ਵੀ ਡਬਲ ਡਬਲ। ਹਾਲਾਂਕਿ ਉਹ ਜਿਹੜੀ ਉੱਪਰਲੀ ਸਤਰੰਗੀ ਪੀਂਘ ਆ, ਉਹ ਥੋੜ੍ਹੀ ਲਾਈਟ ਦਿਖਾਈ ਦੇ ਰਹੀ ਆ, ਹੇਠਲੇ ਵਾਲੀ ਜਿਹੜੀ ਹੈਗੀ ਆ ਉਹ ਪੂਰੀ ਸਾਫ਼ ਦਿਖਾਈ ਦਿੰਦੀ ਪਈ ਆ।
ਇਹ ਕੁਦਰਤ ਦਾ ਨਜ਼ਾਰਾ ਮੈਂ ਪਹਿਲੀ ਵਾਰ ਦੇਖਿਆ ਕਿ ਡਬਲ ਰੇਨਬੋ ਹੋਣ। ਇਸ ਤੋਂ ਪਹਿਲਾਂ ਕਦੇ ਮੈਂ ਜ਼ਿੰਦਗੀ ਦੇ ਵਿੱਚ ਡਬਲ ਰੇਨਬੋ ਨਹੀਂ ਸੀ ਦੇਖੇ। ਜੇ ਤੁਸੀਂ ਕਿਸੇ ਨੇ ਦੇਖਿਆ ਹੈ ਇਸ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਇਹ ਇਤਿਹਾਸਕ ਸਥਾਨਾਂ ਦੇ ਦਰਸ਼ਨ ਹੋਰਾਂ ਸਾਥੀਆਂ ਨੂੰ ਕਰਨ ਦੇ ਲਈ ਸ਼ੇਅਰ ਕਰਦੇ ਰਹੋ।